ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਛੋਟਾ ਜਿਹਾ ਗਿੱਧੇ ਦਾ ਤਮਾਸ਼ਾ ਤੁਹਾਨੂੰ ਸੁਣਾਉਣ ਲੱਗੀ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਤਮਾਸ਼ੇ ਦਾ। ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਇਹ ਸਾਰਾ ਕੁਝ ਭੁੱਲ ਰਹੀਆਂ ਨੇ, ਇਸ ਲਈ ਮੈਨੂੰ ਵੀ ਹੁੰਦਾ ਵੀ ਚਲੋ ਜਿੰਨਾ ਕੁ ਹੁੰਦਾ ਉਨਾ ਕੁ ਸ਼ੇਅਰ ਜਿਹਾ ਕਰਦੇ ਰਹੇ ਕਰਦੇ ਰਹੀਏ। ਸੋ ਮਾਣੋ ਆਨੰਦ ਇਸ ਪਿਆਰੇ ਜਿਹੇ ਤਮਾਸ਼ੇ ਦਾ। ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕਿਹੜੇ ਸ਼ੌਂਕ ਨਾਲ, ਕਿਹੜੇ ਸ਼ੌਂਕ ਨਾਲ ਪਾਵਾਂ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਤੈਨੂੰ ਕਿਹੜੇ ਸ਼ੌਂਕ ਨਾਲ ਪਾਵਾਂ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਅੱਜ ਮੈਨੂੰ ਮੰਗਣ ਵਾਗੇ ਨੀ ਰੀਲ ਦੀਏ, ਅੱਜ ਮੈਨੂੰ ਮੰਗਣ ਵਾਗੇ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਕਾਲੇ ਨੂੰ ਮੈਨੂੰ ਮੰਗਿਆ ਏ ਨੀ ਰੀਲ ਦੀਏ, ਕਾਲੇ ਨੂੰ ਮੈਨੂੰ ਮੰਗਿਆ ਏ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕਿਹੜੇ ਸ਼ੌਂਕ ਨਾਲ, ਕਿਹੜੇ ਸ਼ੌਂਕ ਨਾਲ ਪਾਵਾਂ ਨੀ ਰੀਲ ਦੀਏ, ਕਾਲੇ ਨੂੰ ਮੈਨੂੰ ਮੰਗਿਆ ਏ ਨੀ ਰੀਲ ਦੀਏ। ਅੱਜ ਮੈਨੂੰ ਫਾਹੇ ਟੰਗਿਆ ਏ ਨੀ ਰੀਲ ਦੀਏ, ਅੱਜ ਮੈਨੂੰ ਫਾਹੇ ਟੰਗਿਆ ਏ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਹਾੜਾ ਨੀ ਰੀਲ ਦੀਏ, ਤੈਨੂੰ ਕਿਹੜੇ ਸ਼ੌਂਕ ਨਾਲ ਪਾਵਾਂ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਜਦ ਕਾਲੇ ਨੂੰ ਸਾਗਨ ਪਾਇਆ, ਜਦ ਕਾਲੇ ਨੂੰ ਸਾਗਨ ਪਾਇਆ, ਨੌ ਮਣ ਭੁੱਬਲ ਵੰਡਿਆ ਨੀ ਰੀਲ ਦੀਏ, ਨੌ ਮਣ ਭੁੱਬਲ ਵੰਡੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ। ਜਦ ਕਾਲਾ ਮੇਰੇ ਨਾਲ ਜਾਵੇ, ਜਦ ਮੈਂ ਕਾਲਾ ਮੇਰੇ ਨਾਲ ਜਾਵੇ, ਕੁੜੀਆਂ ਮਿਹਣੇ ਮਾਰਨ ਨੀ ਰੀਲ ਦੀਏ, ਨੀ ਕੁੜਤੀ ਨੀ ਰੀਲ ਦੀਏ, ਕੁੜੀਆਂ ਮੈਂ ਮਿਹਣੇ ਮਾਰਨ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਨੀ ਆ ਕੀ ਲੱਗਦਾ ਤੇਰਾ ਨੀ ਰੀਲ ਦੀਏ, ਆ ਕੀ ਲੱਗਦਾ ਤੇਰਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਤੈਨੂੰ ਕਿਹੜੇ ਸ਼ੌਂਕ ਨਾਲ, ਕਿਹੜੇ ਸ਼ੌਂਕ ਨਾਲ ਪਾਵਾਂ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਮੈਂ ਕੁੜੀਆਂ ਨੂੰ ਰੋ ਰੋ ਦੱਸਦੀ, ਮੈਂ ਕੁੜੀਆਂ ਨੂੰ ਰੋ ਰੋ ਦੱਸਦੀ, ਇਹ ਹੈ ਨੌਕਰ ਮੇਰਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕਿਹੜੇ ਸ਼ੌਂਕ ਨਾਲ ਪਾਵਾਂ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ।
ਮੈਂ ਨੀ ਬਾਪੂ ਜਾਂਦੀ ਵੇ ਰੀਲ ਦੀਏ, ਮੈਂ ਨੀ ਬਾਪੂ ਜਾਂਦੀ ਵੇ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਹੁਣ ਫੇਰ ਮੈਨੂੰ ਮੰਗਣ ਬਾਗੇ ਨੀ ਰੀਲ ਦੀਏ, ਫੇਰ ਮੈਨੂੰ ਮੰਗਣ ਬਾਗੇ ਨੀ ਰੀਲ ਦੀਏ। ਹੁਣ ਗੋਰੇ ਨੂੰ ਮੈਨੂੰ ਮੰਗਿਆ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਗੋਰੇ ਨੂੰ ਮੈਨੂੰ ਮੰਗਿਆ ਨੀ ਰੀਲ ਦੀਏ। ਹੁਣ ਤੈਨੂੰ ਪਾਵਾਂ ਹੰਢਾਵਾਂ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਜਦ ਗੋਰੇ ਨੂੰ ਸ਼ਗਨ ਪਾਇਆ, ਜਦ ਗੋਰੇ ਨੂੰ ਸ਼ਗਨ ਪਾਇਆ, ਨੌ ਮਣ ਸ਼ੱਕਰ ਵੰਡੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਨੌ ਮਣ ਸ਼ੱਕਰ ਵੰਡੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਜਦ ਗੋਰ ਜਦ ਗੋਰਾ ਮੇਰੇ ਨਾਲ ਜਾਵੇ, ਜਦ ਗੋਰਾ ਮੇਰੇ ਨਾਲ ਜਾਵੇ, ਕੁੜੀਆਂ ਹੱਸ ਹੱਸ ਪੁੱਛਣ ਨੀ ਰੀਲ ਦੀਏ, ਕੁੜੀਆਂ ਹੱਸ ਹੱਸ ਪੁੱਛਣ ਨੀ ਰੀਲ ਦੀਏ। ਮੈਂ ਕੁੜੀਆਂ ਨੂੰ ਹੱਸ ਹੱਸ ਦੱਸਦੀ, ਮੈਂ ਕੁੜੀਆਂ ਨੂੰ ਹੱਸ ਹੱਸ ਦੱਸਦੀ, ਇਹ ਹੈ ਨੌਕ ਇਹ ਹੈ ਫੌਜੀ ਮੇਰਾ ਨੀ ਰੀਲ ਦੀਏ, ਇਹ ਹੈ ਫੌਜੀ ਮੇਰਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ। ਹੁਣ ਚਾਅ ਨਾਲ ਤੈਨੂੰ ਪਾਵਾਂ ਅਤੇ ਹੰਢਾਵਾਂ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ।